ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਇਸ ਵੀਡੀਓ ਵਿੱਚ ਅਸੀਂ ਗੱਲ ਕਰਾਂਗੇ ਜੂਨ ਚੁਰਾਸੀ ਦੇ ਘੱਲੂਘਾਰੇ ਸਮੇਂ ਉਹ ਸਿੰਘ ਦੀ ਜਿਹਨੇ ਸਾਰੇ ਸਿੰਘਾਂ ਤੱਕ ਅਸਲਾ ਪਹੁੰਚਾਇਆ ਸੀ। ਸੋ ਦੋਸਤੋ, ਆਪਾਂ ਜ਼ਿਆਦਾਤਰ ਘੱਲੂਘਾਰੇ ਦੇ ਸਮੇਂ ਲੜਨ ਵਾਲੇ ਸਿੰਘਾਂ ਦੀ ਗੱਲ ਕਰਦੇ ਹਾਂ, ਪਰ ਆਪਾਂ ਅੱਜ ਉਹਨਾਂ ਦੀ ਗੱਲ ਕਰਾਂਗੇ ਜਿਸ ਸਿੰਘ ਨੇ ਸਾਰੇ ਸਿੰਘਾਂ ਤੱਕ ਬਿਨਾਂ ਡਰੇ ਅਸਲਾ ਪਹੁੰਚਾਇਆ ਸੀ। ਸੋ ਦੋਸਤੋ, ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਸੋ ਵੀਡੀਓ ਸ਼ੁਰੂ ਕਰਦੇ ਹਾਂ। ਸੋ ਦਲਜੀਤ ਸਿੰਘ ਬਿੱਟੂ ਲਿਖਦੇ ਨੇ ਕਿ ਇਹ ਗੱਲ ਸੁਖਵਿੰਦਰ ਸਿੰਘ ਛਿੰਦੂ ਨੇ ਕਈ ਵਾਰ ਸੁਣਾਈ ਸੀ, ਜਿਹਨੂੰ ਸੰਘਰਸ਼ ਵਿੱਚ kc sharma ਦੇ ਨਾਂ ਨਾਲ ਵੀ ਜਾਣਿਆ ਜਾਂਦਾ ਸੀ। ਹਰ ਵਾਰ ਉਹ ਹਰੇਕ ਗੱਲ ਨੂੰ ਬੜੇ ਚਾਅ ਨਾਲ ਸੁਣਾਉਂਦਾ, ਪਰ ਇਸ ਵਾਕਿਆਤ ਸੁਣਾਉਣ ਵੇਲੇ ਠਹਿਰ ਜਾਂਦਾ ਸੀ, ਜਿਵੇਂ ਉਹਨੂੰ ਕੋਈ ਸਕੂਨ ਮਿਲ ਰਿਹਾ ਹੋਵੇ ਜਾਂ ਕਿਸੇ ਗੁੰਮਨਾਮ ਸਾਥੀ ਨੂੰ ਦਿਲ ਦੀਆਂ ਡੂੰਘਾਈਆਂ ਤੋਂ ਉਹ ਸ਼ਰਧਾਂਜਲੀ ਦੇ ਰਿਹਾ ਹੋਵੇ। ਦਰਬਾਰ ਸਾਹਿਬ ਸ੍ਰੀ ਅੰਮ੍ਰਿਤਸਰ ਉੱਤੇ ਹਮਲੇ ਵਕਤ ਸੁਖਵਿੰਦਰ ਸਿੰਘ ਛਿੰਦੂ ਕੋਈ ਵੀਹ ਕੁ ਵਰ੍ਹਿਆਂ ਦਾ ਸੀ। ਉਹ ਆਪਣਾ ਪਿੰਡ ਅਤੇ ਘਰ-ਬਾਰ ਛੱਡ ਕੇ ਸੰਤਾਂ ਕੋਲ ਆ ਗਿਆ। ਹਮਲੇ ਤੋਂ ਪਹਿਲਾਂ ਸੰਤ ਜੀ ਨੇ ਬਹੁਤ ਸਾਰੇ ਸਿੰਘਾਂ ਨੂੰ ਘਰ ਜਾਣ ਲਈ ਕਿਹਾ ਸੀ। ਸੰਤ ਜੀ ਨੇ ਉਹਨੂੰ ਵੀ ਕਿਹਾ ਸੀ, ਪਰ ਉਹ ਝਿੜਕਣ ਤੇ ਵੀ ਨਹੀਂ ਮੰਨਿਆ। ਸੰਤਾਂ ਕੋਲ ਰਹਿਣ ਦੀ ਗੱਲ ਤੇ ਹੀ ਅੜਿਆ ਰਿਹਾ। ਸੰਤ ਜੀ ਨੇ ਉਹਦੀ ਸਾਦਗੀ ਕਰਕੇ ਉਹਨੂੰ ਕੁਝ ਨਹੀਂ ਕਿਹਾ। ਜੰਗ ਵੇਲੇ ਉਹ ਅਕਾਲ ਤਖਤ ਸਾਹਿਬ ਦੀ ਦੂਜੀ ਮੰਜ਼ਿਲ ਉੱਤੇ ਸੀ। ਉਹਦੇ ਕੋਲ ਐਸਐਲਆਰ ਬੰਦੂਕ ਸੀ। ਸਾਰੀ ਲੜਾਈ ਲੜ ਕੇ ਉਹ ਛੇ ਜੂਨ ਦੀ ਸਵੇਰ ਦੀ ਦਿੱਤੀ ਢਿੱਲ ਵੇਲੇ ਕਿਸੇ ਤਰ੍ਹਾਂ ਭੇਸ ਬਦਲ ਕੇ ਨਿਕਲ ਗਿਆ। ਅਕਾਲ ਤਖਤ ਸਾਹਿਬ ਉੱਤੇ ਛਿੰਦੂ ਦੇ ਨਾਲ ਹੀ ਇੱਕ ਹੋਰ ਉਹਦੇ ਵਰਗਾ ਟਹਿਕਦੇ ਚਿਹਰੇ ਵਾਲਾ ਅੱਲ੍ਹੜ ਨੌਜਵਾਨ ਸੀ। ਉਹ ਵੀ ਸੰਤਾਂ ਦੇ ਕਹਿਣ ਦੇ ਬਾਵਜੂਦ ਗਿਆ ਨਹੀਂ ਸੀ। ਛਿੰਦੂ ਤਾਂ ਗੋਲੀਬਾਰੀ ਵਿੱਚ ਪੂਰਨ ਸੀ, ਪਰ ਉਹ ਨੌਜਵਾਨ ਤਾਂ ਬੰਦੂਕ ਚਲਾਉਣਾ ਵੀ ਨਹੀਂ ਸੀ ਜਾਣਦਾ। ਇਹ ਨੌਜਵਾਨ ਉਸ ਮੰਜ਼ਿਲ ਤੇ ਸਿੰਘਾਂ ਨੂੰ ਗੋਲਾ ਬਰੂਦ ਅਤੇ ਲੰਗਰ ਪਾਣੀ ਪਹੁੰਚਾ ਕੇ ਸੇਵਾ ਕਰਦਾ ਸੀ। ਉਹਦੇ ਉੱਪਰ ਗੋਲਾਬਾਰੀ ਦਾ ਕੋਈ ਅਸਰ ਨਹੀਂ ਸੀ। ਉਹਦੇ ਚਿਹਰੇ ਤੇ ਅਜੀਬ ਮਿੱਠੀ ਮੁਸਕਾਨ ਅਤੇ ਬੇਪਰਵਾਹੀ ਸੀ। ਛਿੰਦੂ ਨੂੰ ਮੈਗਜ਼ੀਨ ਵਿੱਚ ਗੋਲੀਆਂ ਭਰ ਕੇ ਵੀ ਉਹੀ ਦਿੰਦਾ ਹੁੰਦਾ ਸੀ। ਜੰਗ ਤੇਜ਼ ਹੁੰਦੀ ਗਈ, ਗੋਲਾਬਾਰੀ ਮੀਂਹ ਵਾਂਗ ਵਧਣ ਲੱਗੀ। ਗੋਲੀਆਂ ਦੀ ਆਵਾਜ਼ ਤੋਂ ਬਿਨਾਂ ਬਸ ਕਦੇ ਕਰਾਉਣ ਦੀ ਅਤੇ ਕਦੇ ਜੈਕਾਰਿਆਂ ਦੀ ਆਵਾਜ਼ਾਂ ਸੁਣਦੀਆਂ ਸਨ। ਛਿੰਦੂ ਜਦੋਂ ਵੀ ਗੱਲ ਸੁਣਾਉਂਦਾ ਸੀ, ਹਰ ਵਾਰ ਉਹਦੀਆਂ ਅੱਖਾਂ ਸਾਹਮਣੇ ਦਰਬਾਰ ਸਾਹਿਬ ਦੀ ਜੰਗ ਹੋ ਰਹੀ ਹੁੰਦੀ ਸੀ। ਸੁਣਦਿਆਂ ਸਾਨੂੰ ਵੀ ਪਤਾ ਨਹੀਂ ਸੀ ਲੱਗਦਾ ਕਿ ਕਦੋਂ ਅਸੀਂ ਜੰਗ ਦੇ ਵੇਖਣਹਾਰ ਬਣ ਗਏ। ਛਿੰਦੂ ਦੇ ਦੱਸਣ ਅਨੁਸਾਰ ਉਹ ਨੌਜਵਾਨ ਜਿੱਥੇ ਹੋ ਸਕਦਾ ਸੀ, ਬਿਨਾਂ ਕਿਸੇ ਬਚਾਅ ਦੇ ਸਿੰਘਾਂ ਨੂੰ ਸਮਾਨ ਪਹੁੰਚਾ ਰਿਹਾ ਸੀ। ਉਹ ਜਦੋਂ ਵੀ ਛਿੰਦੂ ਕੋਲ ਆਉਂਦਾ ਤਾਂ ਆਪਣੇ ਨਾਲ ਇੱਕ ਨਿਰਭੈਤਾ ਤੇ ਬੇਪਰਵਾਹੀ ਦਾ ਆਲਮ ਲੈ ਕੇ ਆਉਂਦਾ ਸੀ। ਪੰਜ ਜੂਨ ਦੀ ਰਾਤ ਤੱਕ ਲੜਨ ਵਾਲੇ ਸਿੰਘ ਬਹੁਤ ਥੋੜ੍ਹੇ ਰਹਿ ਗਏ ਸਨ। ਮੋਰਚਾ ਸਿਮਟਦਾ ਜਾ ਰਿਹਾ ਸੀ। ਹੁਣ ਉਹ ਨੌਜਵਾਨ ਨੂੰ ਬਹੁਤੇ ਥਾਂ ਨਹੀਂ ਸੀ ਜਾਣਾ ਪੈਂਦਾ। ਅਖੀਰ ਇਹੋ ਦੋਵੇਂ ਜਣੇ ਅਕਾਲ ਤਖਤ ਸਾਹਿਬ ਦੇ ਅਖੀਰਲੇ ਹਿੱਸੇ ਵਿੱਚ ਰਹਿ ਗਏ। ਛੇ ਜੂਨ ਦੀ ਸਵੇਰੇ ਛਿੰਦੂ ਕਦੇ-ਕਦੇ ਗੋਲੀ ਚਲਾਉਂਦਾ ਸੀ ਅਤੇ ਉਹ ਸਿੰਘ ਕੰਧ ਨਾਲ ਢੋਹ ਲਾ ਕੇ ਬੈਠਾ ਹੋਇਆ ਸੀ।
ਹੱਥਾਂ ਨਾਲ ਮੈਗਜ਼ੀਨ ਭਰਦਾ ਅਤੇ ਮੂੰਹ ਨਾਲ ਪਾਠ ਕਰੀ ਜਾ ਰਿਹਾ ਸੀ। ਕੁਝ ਚਿਰ ਬਾਅਦ ਛਿੰਦੂ ਨੂੰ ਲੱਗਿਆ ਕਿ ਆਸ-ਪਾਸ ਕੁਝ ਘਟ ਗਿਆ ਹੈ। ਉਹਨੇ ਸਿੰਘ ਵੱਲ ਨਜ਼ਰ ਮਾਰੀ ਤਾਂ ਉਹ ਉਵੇਂ ਦਾ ਉਵੇਂ ਹੀ ਬੈਠਾ ਸੀ, ਪਰ ਬਿਲਕੁਲ ਉਹਦੇ ਮੱਥੇ ਦੇ ਵਿਚਕਾਰ ਗੋਲੀ ਵੱਜ ਗਈ ਸੀ। ਮਸ਼ੀਨ ਗਨ ਦੀ ਕੋਈ ਗੋਲੀ ਸਾਹਮਣੇ ਕੰਧ ਦੇ ਸੰਗਮਰਮਰ ਤੋਂ ਟਕਰਾ ਕੇ ਉਹਦੇ ਵੱਜ ਗਈ ਸੀ ਅਤੇ ਉਹਦੇ ਪ੍ਰਾਣ ਬਿਨਾਂ ਕਿਸੇ ਆਵਾਜ਼ ਤੋਂ ਨਿਕਲ ਗਏ। ਛਿੰਦੂ ਜੰਗ ਦਾ ਆਲਮ ਭੁੱਲ ਕੇ ਕੁਝ ਪਲ ਉਹਦੇ ਨੂਰੀ ਚਿਹਰੇ ਵੱਲ ਤੱਕਦਾ ਰਿਹਾ। ਛਿੰਦੂ ਨੇ ਉਹ ਸਿੰਘ ਨੂੰ ਬਿਲਕੁਲ ਨਹੀਂ ਛੇੜਿਆ। ਹਰ ਵਾਰ ਛਿੰਦੂ ਇਹਨਾਂ ਪਲਾਂ ਤੇ ਆ ਕੇ ਬਿਲਕੁਲ ਉਵੇਂ ਹੀ ਤੱਕ ਰਿਹਾ ਹੁੰਦਾ ਸੀ, ਜਿਵੇਂ ਉਹ ਸਿੰਘ ਅੱਜ ਵੀ ਉਹਦੀਆਂ ਅੱਖਾਂ ਸਾਹਮਣੇ ਸਮਾਧੀ ਵਿੱਚ ਲੀਨ ਬੈਠਾ ਹੋਵੇ। ਉਹਦਾ ਆਖਰੀ ਵੇਲੇ ਦਾ ਗੰਭੀਰ ਮੁਸਕਾਨ ਵਾਲਾ ਅੰਦਾਜ਼ ਸਦਾ ਹੀ ਛਿੰਦੂ ਦੇ ਚੇਤੇ ਵਿੱਚ ਵਸ ਗਿਆ। ਛਿੰਦੂ ਨੂੰ ਪਤਾ ਨਹੀਂ ਸੀ ਕਿ ਕੌਣ ਸੀ ਉਹ, ਬਸ ਉਹ ਇਹੀ ਦੱਸ ਸਕਦਾ ਸੀ ਕਿ ਉਹਦਾ ਕੱਦ ਮਧਰਾ, ਰੰਗ ਗੋਰਾ ਅਤੇ ਸਰੀਰ ਛਾਂਟਵਾਂ ਸੀ। ਉਹਦੇ ਨੀਲੇ ਰੰਗ ਦਾ ਚੋਲਾ ਪਾਇਆ ਹੁੰਦਾ ਸੀ। ਉਹਦੀ ਬੋਲੀ ਤੋਂ ਉਹ ਸ਼ਹਿਰੀ ਖਾਨਦਾਨ ਦਾ ਲੱਗਦਾ ਸੀ, ਸ਼ਾਇਦ ਬੰਬਈ ਜਾਂ ਕਿਸੇ ਹੋਰ ਸ਼ਹਿਰ ਦਾ ਜੰਮਪਲ ਹੋਵੇ। ਛਿੰਦੂ ਉੱਤੇ ਉਹ ਸਿੰਘ ਦੀ ਸ਼ਹਾਦਤ ਦਾ ਇੰਨਾ ਅਸਰ ਹੋਇਆ ਕਿ ਉਹਨੇ ਕਈ ਵਾਰ ਕਿਹਾ ਕਿ ਬੰਬਈ ਜਾ ਕੇ ਪਤਾ ਕਰੀਏ, ਉਹਨਾਂ ਦੇ ਪਰਿਵਾਰ ਨੂੰ ਦੱਸੀਏ ਕਿ ਉਹਨਾਂ ਦਾ ਸਿੰਘ ਕਿੰਨੀ ਮਹਾਨ ਸੇਵਾ ਕਰਦਾ ਹੋਇਆ ਤਖਤ ਸ੍ਰੀ ਅਕਾਲ ਤਖਤ ਸਾਹਿਬ ਤੇ ਸ਼ਹਾਦਤ ਪ੍ਰਾਪਤ ਕਰ ਗਿਆ। ਸੋ ਦੋਸਤੋ, ਇਦਾਂ ਦੇ ਸਿੰਘ ਵੀ ਹੋਏ ਨੇ, ਇਹਨਾਂ ਨੂੰ ਦੇਖ ਲਓ ਕੋਈ ਨਹੀਂ ਜਾਣਦਾ, ਜਿਨ੍ਹਾਂ ਨੇ ਆਪਣੀ ਬਿਨਾਂ ਪਰਵਾਹ ਕੀਤੇ ਕੌਮ ਦੀ ਸੇਵਾ ਨਿਭਾਈ ਅਤੇ ਜੰਗ ਵਿੱਚ ਸ਼ਹੀਦੀ ਪ੍ਰਾਪਤ ਕੀਤੀ। ਸੋ ਦੋਸਤੋ, ਤੁਸੀਂ ਇਸ ਵੀਡੀਓ ਬਾਰੇ ਕੀ ਕਹਿਣਾ ਚਾਹੋਗੇ? ਆਪਣੀ ਰਾਏ ਕਮੈਂਟ ਵਿੱਚ ਜ਼ਰੂਰ ਦੱਸਿਓ ਤੇ ਨਾਲ ਹੀ ਜੇਕਰ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ, ਤਾਂ ਜੋ ਇਦਾਂ ਦੀ ਵੀਡੀਓ ਸਭ ਤੋਂ ਪਹਿਲਾਂ ਤੁਹਾਡੇ ਕੋਲ ਪਹੁੰਚੇ। ਧੰਨਵਾਦ।